ਨਹਿਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਬਾਜੀ ਕਰਨ ਦੀ ਅੱਜ।
ਪਿੰਡ ਦਾ ਕੀ ਕਿਹੜਾ ਪਿੰਡ ਜੀ ਨਾਲੇ?
ਇਹ ਸਾਡਾ ਪਿੰਡ ਜੀ ਭੱਗੂਪੁਰ ਬੇਟ ਹੈ। ਮੈਂ ਗੁਰਜੀਤ ਸਿੰਘ ਨੰਬਰਦਾਰ ਭੱਗੂਪੁਰ ਬੇਟ ਤੋਂ।
ਹਾਂ,
ਇੱਥੇ ਜੀ ਸਾਡੇ ਨਹਿਰ ਲੰਘਦੀ ਏ ਸਾਡੀ ਪਿੰਡ ਦੀ ਜ਼ਮੀਨ ਤੋਂ, ਤੇ ਨਹਿਰ ਮਹਿਕਮੇ ਵਾਲੇ ਨਾ ਕੁਝ ਰਸੂਖਦਾਰਾਂ ਦੇ ਦਬਾਅ ਥੱਲੇ ਆਣ ਕੇ ਜਿੱਥੇ ਜਿਹੜੇ ਨੰਬਰ ਅਕਵਾਇਰ ਕੀਤੇ ਸਰਕਾਰ ਨੇ, ਜਿਨ੍ਹਾਂ ਦੇ ਪੈਸੇ ਵੀ ਆਏ ਨੇ ਮਤਲਬ ਉਹਨਾਂ ਨੂੰ ਉੱਥੋਂ ਕੱਢਣ ਦੀ ਬਜਾਏ ਗਰੀਬ ਲੋਕਾਂ ਦਾ ਹੱਕ ਮਾਰ ਕੇ ਤੇ ਦੂਜੀ ਜਗ੍ਹਾ ਤੋਂ ਨਹਿਰ ਕੱਢਣੇ ਚਾਹੁੰਦੇ ਨੇ।
ਅੱਛਾ ਜੀ।
ਤੇ ਅਸੀਂ ਉੱਥੇ ਡੀ ਨੋਟੀਫਿਕੇਸ਼ਨ ਕਰ ਦਾਂਗੇ, ਅਸੀਂ ਉੱਥੇ ਆਹ ਕਰ ਦਾਂਗੇ, ਉੱਥੇ ਆਹ ਕਰ ਦਾਂਗੇ, ਪਰ ਅਸੀਂ ਇੱਥੋਂ ਨਹਿਰ ਨਹੀਂ ਲੰਘਣ ਦਿਆਂਗੇ। ਅਸੀਂ ਸਾਨੂੰ ਭਾਵੇਂ ਜਿਹੜਾ ਮਰਜ਼ੀ ਸੰਘਰਸ਼ ਦੇ ਲਈ ਲੜਨਾ ਪਏ, ਅਸੀਂ ਆਪਣੇ ਭਰਾਵਾਂ ਦੇ ਨਾਲ ਖਲੋਤੇ ਹਾਂ। ਅਸੀਂ ਇਹਨਾਂ ਦੇ ਹੱਕ ਲਈ ਮਰਨ ਮਰਾਉਣ ਤੱਕ ਜਾਵਾਂਗੇ।
ਇਹਦੀ ਕੋਈ ਨਿਸ਼ਾਨਦੇਹੀ ਵੀ ਆਂਦੇ ਹੋਈ ਸੀ,
ਬਿਲਕੁਲ ਜੀ, ਨਿਸ਼ਾਨਦੇਹੀ ਇਹ ਸਭ ਕੁਝ ਪਰਿਵਾ- ਅਹ ਮਾਲ ਮਹਿਕਮੇ ਕੋਲ ਸਾਰਾ ਰਿਕਾਰਡ ਹੈ ਜੀ। ਸਾਡੇ ਕੋਲ ਨੋਟੀਫਿਕੇਸ਼ਨ ਦੀਆਂ ਕਾਪੀਆਂ ਨੇ, ਜਿਹੜਾ ਨੋਟੀਫਿਕੇਸ਼ਨ ਹੋਇਆ।
ਉਹ ਕਿੱਥੇ ਨਿਸ਼ਾਨਦੇਹੀ ਹੋਈ ਹੈ?
ਨਿਸ਼ਾਨਦੇਹੀ ਅ- ਅ- ਅਗਲੇ ਨੰਬਰ ਤੇ ਹੋਈ ਹੈ, ਇ- ਇੱਥੇ ਧੱਕੇ ਨਾਲ ਕੱਢੀ ਜਾਂਦੇ ਨੇ।
ਇਹ ਉਲਟਾ ਉਲਟਾ ਧੱਕੇ ਨਾਲ ਸਿਆਸੀ ਦਬਾਅ ਦੇ ਹੇਠ ਆਉਂਦੇ ਆ।
ਸਿਆਸੀ ਦਬਾਅ ਸਮਝ ਲਓ ਜੀ ਜਾਂ ਅਹ, ਪੈਸੇ ਦਾ ਦਬਾਅ ਸਮਝ ਲਓ, ਜੋ ਵੀ ਮਰਜ਼ੀ ਸਮਝ ਲਓ, ਆਪਾਂ ਇਹ ਨਹੀਂ ਕਹਿ ਸਕਦੇ ਪਰ ਗੱਲ ਕੀ ਹੈ ਕੀ ਨਹੀਂ, ਪਰ ਹੋ ਧੱਕਾ ਰਿਹਾ ਨਹੀਂ ਹੈ ਜੀ ਤੇ
ਹੂੰ।
ਇਹ ਤਾਂ ਇਹ ਤੁਹਾਡੀ ਮਾਲਕੀ ਜ਼ਮੀਨਾਂ?
ਹੋ ਕਿਸੇ ਦੇ ਦਬਾਅ ਤੇ ਰਹੇ ਮਾਲਕੀ ਜ਼ਮੀਨਾਂ ਨੇ ਜੀ।
ਅੱਛਾ ਜੀ, ਹੁਣ ਤੁਸੀਂ ਕੀ
ਹਾਂਜੀ,
ਤੇ ਪੁਰਾਣੀ ਪੁਰਾਣੀ ਜਿਹੜੀ ਨਹਿਰ ਜਿਹੜੀ ਉਹ ਪਿੱਛੇ ਕ- ਕਿੰਨੀ ਘੜਵੀਂ ਚੱਲਦੀ ਆਉਂਦੀ ਹੈ ਇੱਥੋਂ?
ਮੰਗ ਕਰਦੇ ਜੇ ਹੁਣ?
ਪੁਰਾਣੀ ਨਹਿਰ ਤੇ ਬਿਲਕੁਲ ਉਹ- ਉਸੇ ਲੀਹ ਲੀਹ ਤੇ ਜਾਂਦੀ, ਕਿੱਥੇ ਜਾਂਦੀ ਹੈ।
ਅੱਛਾ, ਉਹ ਤੋਂ ਇਲਾਵਾ ਉਹ ਛੱਡ ਕੇ ਹੁਣ ਨਵੀਂ ਜਗ੍ਹਾ ਤੇ ਪਈ ਜਾ ਰਹੀ ਹੈ।
ਹੁਣ ਨਵੀਂ ਜਗ੍ਹਾ ਤੇ ਬਣਾਉਂਦੇ ਨੇ ਕਿ ਮਤਲਬ ਅਹ, ਉਹ- ਉਦੋਂ ਕਦੇ ਵੇਖੋ ਜੀ, ਜਦੋਂ ਜ਼ਮੀਨਾਂ ਨਹੀਂ ਕੋਈ ਉਦੋਂ ਕੋਈ ਵਿੰਗੀ ਟੇਢੀ ਹੋ ਗਈ ਕਿਤੇ, ਪਰ ਅਸੀਂ ਤਾਂ ਸਾਡੀ ਤਾਂ ਇੱਕੋ ਮੰਗ ਹੈ ਵੀ ਜਿਹੜੇ ਨੰਬਰ ਅਕਵਾਇਰ ਕੀਤੇ ਸਰਕਾਰ ਨੇ, ਜਿਨ੍ਹਾਂ ਦੇ ਪੈਸੇ ਸਰਕਾਰ ਨੇ ਦਿੱਤੇ ਨੇ, ਉਹਨਾਂ ਨੰਬਰਾਂ 'ਚ ਨਹਿਰ ਨਿਕਲਣੀ ਚਾਹੀਦੀ।
ਜੇ ਧੱਕੇਸ਼ਾਹੀ ਕੀਤੀ ਤਾਂ ਕੀ ਸੰਘਰਸ਼ ਹੋਊਗਾ ਅਗਲਾ?
ਤੇ ਧੱਕੇਸ਼ਾਹੀ ਫਿਰ ਤੇ ਮਰਨ ਮਰਾਉਣ ਤੱਕ ਜਾਵਾਂਗੇ ਜੀ, ਫਿਰ ਛੱਡ ਥੋੜੀ ਦੇਣੀ ਹੈ ਜ਼ਮੀਨਾਂ, ਛੱਡ ਕੇ ਅਸੀਂ ਕਿੱਥੇ ਜਾਣਾ ਜੀ?
ਨੰਬਰਾਂ ਦੇ।
ਆਹ ਜੀ ਸਾਡੇ ਕੋਲ ਨੋਟੀਫਿਕੇਸ਼ਨ ਦੀ ਕਾਪੀ ਹੈ, ਜਿਹੜਾ ਸਰਕਾ- ਸਰਕਾਰ ਨੇ ਨੋਟੀਫਿਕੇਸ਼ਨ ਕੱਢ ਕੇ ਇਹਦਾ ਅਵਾਰਡ ਕੀਤਾ ਜ਼ਮੀਨ ਦਾ, ਜਿਹੜੇ ਨੰਬਰਾਂ ਇਹਨਾਂ ਦੇ ਪੈਸੇ ਆਏ ਨੇ ਜੀ ਮਾਲਕਾਂ ਨੂੰ, ਉਹ ਉੱਥੇ ਨਹਿਰ ਨਾ ਕੱਢ ਕੇ ਇੱਥੇ ਧੱਕੇ ਨਾਲ ਕੱਢਣ ਦੇ ਨੇ, ਉਹ ਵੀ ਉਹਨਾਂ ਦੇ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਦੋ ਦੋ ਚਾਰ ਚਾਰ ਮਰਲੇ ਘਰ ਬਣਾਉਣ ਜੋਗਾ ਥਾਂ ਹੈ ਤੇ ਐਸੀ ਭਾਈਚਾਰਾ ਸਾਰਾ ਉੱਥੇ ਉਹ ਉਹ ਧੱਕੇ ਨਾਲ ਖੋਹਣਾ ਪੈ- ਜੇ ਜੇ ਜ਼ਿਮੀਂਦਾਰਾਂ ਨੂੰ ਪਾਣੀ ਦੀ ਲੋੜ ਹੈ, ਜ਼ਿਮੀਂਦਾਰਾਂ ਦੀ ਨਹਿਰ ਹੈ, ਜ਼ਿਮੀਂਦਾਰਾਂ ਦੀ ਜ਼ਮੀਨ ਤੇ ਜਾਣ ਦੀ, ਉੱਥੇ ਕੱਢਣ ਦੀ ਬਜਾਏ ਇੱਥੇ ਧੱਕਾ ਹੁੰਦਾ ਜੀ।
ਐਸੀ ਭਾਈਚਾਰਾ ਸਾਰਾ
ਇਹਨਾਂ ਨੂੰ ਕੋਈ ਦਿੱਤਾ ਜਾ ਰਿਹਾ ਕਿ ਮੁਆਵਜ਼ਾ ਕਿ ਨਹੀਂ ਦਿੱਤਾ ਜਾ ਰਿਹਾ?
ਨਾ ਜੀ, ਇਹਨਾਂ ਨੂੰ ਕੋਈ ਇੱਕ ਚਵਾਨੀ ਨਹੀਂ ਦਿੱਤੀ ਜਾ ਰਹੀ।
ਅੱਛਾ, ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ?
ਅਸੀਂ ਤਾਂ ਇਹੋ ਮੰਗ ਕਰਦੇ ਜਿੱਥੇ ਮਤਲਬ ਜੈਨੂਅਨ ਨਹਿਰ ਜਾਂਦੀ ਹੈ, ਜਿੱਥੇ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਅਸੀਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਜੀ, ਕੋਈ ਹਵਾ 'ਚ ਗੱਲ ਨਹੀਂ ਕਰਨ ਦੇ। ਸਾਡੇ ਨਾਲ ਬਹਿ ਕੇ ਸਾਡੀ ਸਾਡੀ ਤਸੱਲੀ ਕਰਾ ਦੇਣ ਵੀ ਇੱਥੇ ਨਹਿਰ ਲੰਘਦੀ ਹੈ, ਅਸੀਂ ਅਹ, ਨਾ ਹੀ ਨਹੀਂ ਡੱਕਦੇ। ਸਾਨੂੰ ਜਿਹੜੀ ਨਿਸ਼ਾਨਦੇਹੀ ਹੋਈ ਹੈ
ਜਿੱਥੇ ਬਣਦੀ ਹੱਕ ਉੱਥੇ ਬਣ।
ਉੱਥੇ ਬਣੇ ਜੀ ਬਿਲਕੁਲ।
ਉੱਥੇ ਹੋਣੀ ਚਾਹੀਦੀ ਹੈ।
ਨਹੀਂ, ਅਸੀਂ ਤਾਂ ਹੁਣ ਵੇਖੋ ਅਹ, ਅਸੀਂ ਆਪਣੀ ਕਿਸਾਨ ਯੂਨੀਅਨ ਨਾਲ ਵੀ ਅਹ, ਮਤਲਬ ਅਹ, ਸੰਪਰਕ ਕੀਤਾ ਵੀ ਸਾ- ਉਹ ਵੀ ਇਹ ਕਹਿੰਦੇ ਵੀ ਜੇ ਤੁਸੀਂ ਤਗੜੇ ਹੋ ਜਾਓ, ਅਸੀਂ ਤੁਹਾਡੇ ਨਾਲ ਆ, ਫਿਰ ਇੱਥੇ ਧਰਨੇ ਵੀ ਲੱਗਣਗੇ, ਜੋ ਮਰਜ਼ੀ। ਅਸੀਂ ਤਾਂ ਮਤਲਬ।